ਹਾਂਜੀ, ਅੱਜ ਆਪਾਂ ਮਹਿਕ ਭੈਣ ਬਾਰੇ ਕੋਈ ਗੱਲ ਨਹੀਂ ਕਰਾਂਗੇ। ਆਪਾਂ ਮਹਿਕ ਭੈਣ ਨੂੰ ਬੇਨਤੀ ਕਰਾਂਗੇ, ਰਿਕੁਐਸਟ ਕਰਾਂਗੇ ਕਿ ਜੋ ਵੀ ਤੇਰੀ ਲਾਈਫ ਦੇ ਵਿੱਚ ਚੱਲ ਰਿਹਾ ਹੈ, ਉਹ ਆਪਣੇ ਵਿਊਵਰਸ ਨੂੰ, ਆਪਣੇ ਚਾਹੁਣ ਵਾਲਿਆਂ ਨੂੰ ਸੱਚ-ਸੱਚ ਦੱਸ ਦੇ ਕਿ ਤੇਰੀ ਲਾਈਫ ਦੇ ਵਿੱਚ ਕੀ ਚੱਲ ਰਿਹਾ ਹੈ। ਤੂੰ ਕਿਉਂ ਲੁਕੋ ਰੱਖ ਰਹੀ ਆ ਕਿ ਜੋ ਵੀ ਤੇਰੀ ਜ਼ਿੰਦਗੀ ਦੇ ਵਿੱਚ ਹੋਇਆ ਹੈ ਤੇਰੇ ਨਾਲ ਚੰਗਾ ਮਾੜਾ, ਤੂੰ ਸਾਰਿਆਂ ਨਾਲ ਸਾਂਝਾ ਕਰ। ਤੈਨੂੰ ਇੰਨਾ ਵਧੀਆ ਪਰਿਵਾਰ ਮਿਲਿਆ ਸੀ, ਇੰਨਾ ਹਸਮੁਖ ਪਤੀ ਮਿਲਿਆ ਸੀ ਅਤੇ ਉਹ ਵੀ ਸਿੰਘ ਸਜਿਆ ਹੋਇਆ ਸੀ, ਪਰ ਫਿਰ ਵੀ ਉਹਦੇ ਵਿੱਚ ਇੰਨੀ ਕਿੱਡੀ ਕੁ ਖਰਾਬੀ ਨਿਕਲੀ, ਉਹਦੇ ਵਿੱਚ ਕਿਹੜਾ ਔਗਣ ਸੀ ਕਿ ਤੈਨੂੰ ਉਹਨੂੰ ਛੱਡਣਾ ਪਿਆ? ਕਿਹੜੀ ਮਜਬੂਰੀ ਦੇ ਵਿੱਚ ਤੂੰ ਉਹਨੂੰ ਛੱਡ ਦਿੱਤਾ? ਛੱਡਣ ਵਾਲਾ ਤਾਂ ਉਹ ਮੁੰਡਾ ਲੱਗਦਾ ਨਹੀਂ, ਕਿਉਂਕਿ ਘਰ-ਬਾਰ ਬਹੁਤ ਵਧੀਆ ਉਹਨਾਂ ਦਾ, ਜ਼ਮੀਨ ਜਾਇਦਾਦ ਹੈ, ਸਭ ਕੁਝ ਉਹਨਾਂ ਕੋਲ ਵਾਧੂ ਸੀ। ਪੈਸੇ ਧੇਲੇ ਦੀ ਉਸ ਘਰ ਵਿੱਚ ਕੋਈ ਕਮੀ ਨਹੀਂ ਸੀ। ਤੁਹਾਡੇ ਘਰ ਦੇ ਮੁਕਾਬਲੇ ਉਹਨਾਂ ਦਾ ਘਰ ਬਹੁਤ ਜ਼ਿਆਦਾ ਅਮੀਰ ਸੀ ਅਤੇ ਇੰਨਾ ਵਧੀਆ ਪਰਿਵਾਰ, ਤੈਨੂੰ ਕਿੰਨਾ ਪਿਆਰ ਕਰਦੇ ਸੀ ਸਾਰੇ, ਪਰ ਫਿਰ ਵੀ ਤੂੰ ਉਸ ਪਰਿਵਾਰ ਨੂੰ ਛੱਡ ਦਿੱਤਾ। ਇਸ ਦੇ ਪਿੱਛੇ ਜ਼ਰੂਰ ਕੋਈ ਨਾ ਕੋਈ ਰਾਜ ਹੋਵੇਗਾ ਜੋ ਤੂੰ ਆਪਣੇ ਦਿਲ ਵਿੱਚ ਲੁਕੋ ਕੇ ਰੱਖਿਆ ਹੈ। ਭੈਣੇ, ਅੱਜ ਤੈਨੂੰ ਰਿਕੁਐਸਟ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਤੂੰ ਉਹ ਰਾਜ ਆਪਣੇ ਦਿਲ ਵਿੱਚੋਂ ਕੱਢ ਦੇ, ਸਾਰਿਆਂ ਦੇ ਨਾਲ ਸਾਂਝਾ ਕਰ। ਤੈਨੂੰ ਜੋ ਵੀ ਕੋਈ ਕਮੈਂਟ ਕਰਕੇ ਪੁੱਛਦਾ ਹੈ, ਤੂੰ ਉਹ ਕਮੈਂਟ ਡਿਲੀਟ ਕਰ ਦਿੰਦੀ ਆ। ਕਦੇ ਵੀ ਤੂੰ ਖੁੱਲ੍ਹ ਕੇ ਗੱਲ ਨਹੀਂ ਕੀਤੀ ਅਤੇ ਨਾ ਹੀ ਕੋਈ ਦੱਸੀ ਆ, ਬਸ ਬੁਝਾਰਤਾਂ ਜਿਹੀਆਂ ਪਾਈ ਜਾਂਦੀ ਆ ਕਿ ਮੇਰੇ ਨਾਲ ਮਾੜਾ ਹੋਇਆ, ਮੇਰੀ ਜ਼ਿੰਦਗੀ 'ਚ ਕੁਛ ਨਹੀਂ ਰਹਿ ਗਿਆ, ਸਭ ਕੁਝ ਖਤਮ ਹੋ ਗਿਆ। ਫਿਰ ਕੀ ਖਤਮ ਹੋਇਆ ਅਤੇ ਕੀ ਨਹੀਂ ਰਹਿ ਗਿਆ, ਖੁੱਲ੍ਹ ਕੇ ਵੀ ਦੱਸ ਨਾ ਲੋਕਾਂ ਨੂੰ। ਕਿਉਂ ਇਸ ਤਰ੍ਹਾਂ ਲੋਕਾਂ ਨੂੰ ਭੰਬਲ ਭੂਸੇ ਪਾ ਰਹੀ ਹੈ ਅਤੇ ਆਪਣਾ ਵਿਸ਼ਵਾਸ ਆਪਣੀ ਆਡੀਅੰਸ ਦੇ ਉੱਤੋਂ ਗਵਾ ਰਹੀ ਆ? ਹੁਣ ਸਾਰੇ ਤੈਨੂੰ ਕੋਈ ਝੂਠੀ ਕਹਿੰਦਾ, ਕੋਈ ਤੈਨੂੰ ਖੁਦਗਰਜ਼ ਕਹਿੰਦਾ ਹੈ, ਕੋਈ ਤੈਨੂੰ ਪੈਸੇ ਦੀ ਲਾਲਚ ਵਾਲੀ ਕੁੜੀ ਕਹਿੰਦਾ ਹੈ ਅਤੇ ਕੋਈ ਕਹਿੰਦਾ ਹੈ ਕਿ ਜਿਹੜੇ ਪਰਿਵਾਰ ਦੇ ਵਿੱਚ ਤੂੰ ਰਹਿ ਰਹੀ ਆ, ਹੁਣ ਤੂੰ ਉਹਨਾਂ ਤੋਂ ਪਤਾ ਨਹੀਂ ਕਿੰਨਾ ਕੁ ਮੂੰਹ ਮੰਗਿਆ ਪੈਸਾ ਲਿਆ ਹੋਵੇਗਾ, ਹੁਣ ਤੂੰ ਉਹਨਾਂ ਦਾ ਚੈਨਲ ਬਣਾ ਕੇ ਦੇਵੇਂਗੀ ਅਤੇ ਉਹਨਾਂ ਦਾ ਚੈਨਲ ਗਰੋ ਕਰੇਂਗੀ। ਤੇਰੇ 'ਤੇ ਬਹੁਤ ਸਾਰੇ ਇਲਜ਼ਾਮ ਲੱਗ ਰਹੇ ਆ। ਤੂੰ ਕਿਸੇ ਸਵਾਲ ਦਾ ਤਾਂ ਕੋਈ ਜਵਾਬ ਦੇ। ਲੋਕ ਤੈਨੂੰ ਕਮੈਂਟ ਤੇਰੇ ਚੈਨਲ 'ਤੇ ਹੀ ਕਰ ਰਹੇ ਆ ਅਤੇ ਤੂੰ ਉਹਨਾਂ ਦਾ ਵੀ ਰਿਪਲਾਈ ਨਹੀਂ ਦਿੰਦੀ। ਇੱਕ ਦਿਨ ਬੋਲ ਕੇ ਸਾਰਿਆਂ ਨੂੰ ਸਾਫ਼-ਸਾਫ਼ ਦੱਸ ਦੇ ਕਿ ਇਹ ਬੱਚੇ ਕੌਣ ਨੇ, ਤੇਰੇ ਕੀ ਲੱਗਦੇ ਨੇ ਅਤੇ ਕਿਉਂ ਤੂੰ ਇਹਨਾਂ ਦੀ ਪ੍ਰਮੋਸ਼ਨ ਕਰਦੀ ਫਿਰਦੀ ਆ। ਆਪਣਾ ਪਰਿਵਾਰ ਇੰਨਾ ਵਧੀਆ ਹੈ, ਉਸ ਨੂੰ ਤੂੰ ਕਿਉਂ ਛੱਡ ਦਿੱਤਾ ਹੈ?